ਮਾਨਯੋਗ ਸੀਐਮ ਪੰਜਾਬ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ ਤੇ ਜਿਹੜੀ ਨਸ਼ਾ ਮੁਕਤ ਕਰਨ ਵਾਸਤੇ ਮੁਹਿੰਮ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਹੋਰ ਇੱਕ ਕਾਮਯਾਬੀ ਮਿਲੀ ਹੈ। ਅਸੀਂ ਦੋ ਕੇਸਾਂ ਦੇ ਵਿੱਚ 1-1 ਕਿਲੋ ਹੈਰੋਇਨ ਬਰਾਮਦ ਕੀਤੀ ਹੈ ਤੇ ਟੋਟਲ ਜੇ ਰਿਕਵਰੀ ਦੇਖੀਏ ਤੇ 2 ਕਿਲੋ 80 ਗ੍ਰਾਮ ਹੈਰੋਇਨ, 5 ਲੱਖ ਡਰੱਗ ਮਨੀ, ਇੱਕ ਪਿਸਟਲ 32 ਬੋਰ, ਇੱਕ ਕਾਰ ਵਰਨਾ। ਜਿਹੜਾ FIR number 226 ਹੈ ਛੇਹਰਟਾ ਦੇ ਵਿੱਚ, ਜਿੱਥੇ ਪਹਿਲਾਂ 2.5 ਕਿਲੋ ਜਿਹੜੀ ਹੈਰੋਇਨ ਫੜੀ ਗਈ ਸੀ ਔਰ ਤਿੰਨ ਸੋਫਿਸਟੀਕੇਟਡ ਵੈਪਨ ਪਿਸਟਲ ਫੜੇ ਗਏ ਸੀ, ਉਹਦੇ 'ਚ ਹੀ ਰਿਮਾਂਡ ਦੇ ਵਿੱਚ ਜਿਹੜਾ ਮੇਨ ਦੋਸ਼ੀ ਹੈ ਮਨਜੀਤ ਏਲੀਅਸ ਭੋਲਾ ਰਾਜਾ ਸੰਸੀ ਦਾ, ਉਹਦੇ ਤੋਂ 1 ਕਿਲੋ ਹੋਰ ਬਰਾਮਦ ਕੀਤੀ ਗਈ ਹੈ ਹੈਰੋਇਨ ਔਰ ਅੰਮ੍ਰਿਤਸਰ ਰੂਰਲ ਦੇ ਏਰੀਏ ਦੇ ਵਿੱਚੋਂ। ਸੋ ਇਹਦੇ ਨਾਲ ਇਸ ਕੇਸ ਦੇ ਵਿੱਚ 3 ਕਿਲੋ 192 ਗ੍ਰਾਮ ਹੈਰੋਇਨ, ਤਿੰਨ ਪਿਸਟਲ ਤੇ 2,60,000 ਡਰੱਗ ਮਨੀ ਤੇ ਬਾਕੀ ਜਿਹੜੇ ਬਰਾਮਦਗੀਆਂ ਪਹਿਲਾਂ ਹੋ ਚੁੱਕੀਆਂ। ਸੈਕੰਡ ਕੇਸ ਜਿਹੜਾ ਹੈ, ਉਹ ਦਿਲਪ੍ਰੀਤ ਏਲੀਅਸ ਹਨੀ ਨੂੰ ਫੜਿਆ। ਇਹ ਲੋਹਾਰਕਾ ਰੋਡ ਅੰਮ੍ਰਿਤਸਰ ਦਾ ਤੇ ਰਾਜਾ ਸੰਸੀ ਏਰੀਏ ਦੇ ਰਹਿਣ ਵਾਲਾ, ਪਿੱਛੋਂ ਉੱਥੇ ਕੰਮ ਕਰਦਾ ਲੋਹਾਰਕਾ ਰੋਡ ਤੇ, ਇਲੈਕਟ੍ਰਿਕ ਇੰਜੀਨੀਅਰ ਹੈ, ਸੀਮੈਂਟ ਕੰਪਨੀ 'ਚ ਲੱਗਿਆ ਹੋਇਆ। ਇਹ ਤੋਂ ਵੀ 1 ਕਿਲੋ ਹੀਰੋਇਨ ਬਰਾਮਦ ਕੀਤੀ ਹੈ। ਪੀਐਸ ਏਅਰਪੋਰਟ ਤੇ ਪਰਚਾ ਦਰਜ ਕੀਤਾ ਗਿਆ ਹੈ। ਤੀਸਰੇ ਕੇਸ ਦੇ ਵਿੱਚ CIA staff 3 ਵੱਲੋਂ ਦੋ ਡਰੱਗ ਸਮਗਲਰ ਫੜੇ ਗਏ, ਜਿਨ੍ਹਾਂ ਤੋਂ 80 ਗ੍ਰਾਮ ਹੀਰੋਇਨ, ਇੱਕ ਪਿਸਟਲ 32 ਬੋਰ, ਮੈਗਜ਼ੀਨਸ ਜਿਹੜੇ ਤੇ ਇੱਕ ਰਾਉਂਡ, 5,02,000 ਰੁਪਇਆ ਡਰੱਗ ਮਨੀ ਤੇ ਇੱਕ ਕਾਰ ਜਿਹੜੀ ਹੈ ਉਹ ਬਰਾਮਦ ਕੀਤੀ ਹੈ। ਇਹ ਜਿਹੜੇ ਦੋਨੇ ਮੁਲਜ਼ਮ ਨੇ, ਇੱਕ ਗੌਤਮ ਸੋਨੀ ਹੈ, ਇੱਕ ਸ਼ੁਭਮ ਕੁਮਾਰ ਏਲੀਅਸ ਸੱਬੀ। ਇਹ ਦੋਨਾਂ ਦੇ ਖਿਲਾਫ ਪਹਿਲਾਂ ਵੀ ਹੀਨੀਅਸ ਕ੍ਰਾਈਮ ਦੇ ਪਰਚੇ ਦਰਜ ਹੈ। ਔਰ ਜੇ ਗੌਤਮ ਸੋਨੀ ਦੀ ਗੱਲ ਕਰੀਏ, ਇਹਦੇ ਖਿਲਾਫ ਇੱਕ ਮਰਡਰ, ਰੇਪ ਤੇ ਪੌਕਸੋ ਦੇ ਕੇਸ ਨੇ ਵੇਰਕਾ ਤੇ ਸਦਰ ਅੰਮ੍ਰਿਤਸਰ ਦੇ ਵਿੱਚ। ਸ਼ੁਭਮ ਦੇ ਖਿਲਾਫ ਇੱਕ 25 ਆਰਮਜ਼ ਐਕਟ ਦਾ ਨਜਾਇਜ਼ ਅਸਲੇ ਦਾ ਪੀਐਸ ਘਰਿੰਡਾ। ਸੋ ਇਹ ਸਾਰੀ ਜਿਹੜੀ ਬਰਾਮਦਗੀ ਹੈ, ਇਹਦੇ ਸਬੰਧ ਚ ਮੈਂ ਸਾਰੀਆਂ ਟੀਮਾਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਇਹਨਾਂ ਨੂੰ ਵਾਜਬ ਅਸੀਂ ਇਨਾਮ ਦਿੱਤਾ ਜਾਏ।